ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I, ਮੈਂ ਬਲਵਿੰਦਰ ਸਿੰਘ ਢੀਂਡਸਾ ਤੁਹਾਡੇ ਨਾਲ। ਤਾਂ ਅੱਜ ਅਸੀਂ ਪੀਆਰਟੀਸੀ ਦੇ ਡੀਪੂ ਦੇ ਵਿੱਚ ਪਟਿਆਲਾ ਪਹੁੰਚੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁਲਾਜ਼ਮ ਆ ਜਿਹੜਾ ਉਹ ਇੱਥੇ ਟੈਂਕੀ ਉੱਤੇ ਚੜ੍ਹਿਆ ਹੋਇਆ ਹੈ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਏ, ਨਾਲ ਹੀ ਪੀਆਰਟੀਸੀ ਦੇ ਇਸ ਦੇ ਜਿਹੜੇ ਹੋਰ ਸਾਥੀ ਨੇ ਉਹ ਵੀ ਧਰਨੇ ਤੇ ਬੈਠੇ ਨੇ, ਨਾਲ ਹੀ ਜਿਹੜੇ ਪੀਆਰਟੀਸੀ ਦੇ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਤਾਂ ਇੱਕ ਵਾਰ ਤੁਹਾਨੂੰ ਸਾਰਾ ਡੀਪੂ ਦਿਖਾ ਦਿੰਦੇ ਹਾਂ। ਤਾਂ ਤੁਸੀਂ ਦੇਖੋ ਕਿ ਇੱਥੇ ਪੀਆਰਟੀਸੀ ਦੇ ਮੁਲਾਜ਼ਮ ਨੇ ਜਿਹੜੇ ਉਹ ਬੈਠੇ ਨੇ, ਇਸ ਦੇ ਨਾਲ ਹੀ ਪੁਲਿਸ ਫੋਰਸ ਆ ਜਿਹੜੀ ਉਹ ਵੀ ਪਹੁੰਚੀ ਹੋਈ ਹੈ, ਕਿਉਂਕਿ ਜਦੋਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਅਤੇ ਉਸ ਤੋਂ ਅੱਗੇ ਜੇ ਗੱਲ ਕੀਤੀ ਜਾਵੇ ਪ੍ਰਸ਼ ਜਿਹੜੇ ਪੀਆਰਟੀਸੀ ਦੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਸਾਰਾ ਮਾਮਲਾ ਹੈ ਜਿਹੜਾ ਉਹ ਤੁਹਾਨੂੰ ਦੱਸਦੇ ਹਾਂ। ਦਰਅਸਲ ਇੱਕ ਮਿੰਨੀ ਬੱਸ ਦੇ ਉੱਤੇ ਕੰਡਕਟਰ ਹੁੰਦਾ ਹੈ, ਇੱਕ ਹੈਂਡੀਕੈਪ ਵਿਅਕਤੀ ਹੈ ਜਿਹੜਾ ਉਹ ਬੱਸ ਦੇ ਵਿੱਚ ਚੜ੍ਹਦਾ ਹੈ। ਬੱਸ ਦੇ ਵਿੱਚ ਭੀੜ ਜ਼ਿਆਦਾ ਹੁੰਦੀ ਹੈ ਅਤੇ ਟਾਕੀ ਦੇ ਵਿੱਚ ਉਹ ਖੜ੍ਹਾ ਹੁੰਦਾ ਹੈ, ਤਾਂ ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ, ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੀਆਰਟੀਸੀ ਦੇ ਮੁਲਾਜ਼ਮ ਨੇ ਜਿਹੜੇ ਉਹ ਕਹਿੰਦੇ ਨੇ ਕਿ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਅਤੇ ਉਸ ਕੰਡਕਟਰ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ। ਦਰਅਸਲ ਇਸ ਮਾਮਲੇ ਨੂੰ ਲੈ ਕੇ ਉਸ ਹੈਂਡੀਕੈਪ ਵਿਅਕਤੀ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਥਾਣੇ ਵਿੱਚ ਦਰਖਾਸਤ ਦਿੱਤੀ ਸੀ, ਤਾਂ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਵੀ ਸੁਣਵਾਈ ਆ ਜਿਹੜੀ ਉਹ ਹੁੰਦੀ ਹੈ ਅਤੇ ਬਾਅਦ ਦੇ ਵਿੱਚ ਪੀਆਰਟੀਸੀ ਮਹਿਕਮੇ ਵੱਲੋਂ ਉਸ ਕੰਡਕਟਰ ਦੇ ਖਿਲਾਫ ਐਕਸ਼ਨ ਲਿਆ ਜਾਂਦਾ ਹੈ। ਤਾਂ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਕਹਿਣਾ ਕਿ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ, ਜਿਸ ਕਰਕੇ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਹੈ। ਇਸ ਨੂੰ ਲੈ ਕੇ ਮੁਲਾਜ਼ਮ ਨੇ ਜਿਹੜੇ ਉਹ ਪਿਛਲੇ ਕਈ ਦਿਨ ਤੋਂ ਮੰਗ ਆ ਜਿਹੜੀ ਉਹ ਮਹਿਕਮੇ ਤੋਂ ਕਰ ਰਹੇ ਸੀ, ਲੇਕਿਨ ਮਹਿਕਮੇ ਵੱਲੋਂ ਕੋਈ ਨਾ ਸੁਣਵਾਈ ਹੋਣ ਤੇ ਇਹ ਮੁਲਾਜ਼ਮ ਆ ਜਿਹੜਾ ਉੱਪਰ ਟੈਂਕੀ ਤੇ ਚੜ੍ਹ ਗਿਆ। ਤਾਂ ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਮੁਲਾਜ਼ਮ ਦਾ ਨਾਮ ਸੁਲਤਾਨ ਸਿੰਘ ਹੈ ਅਤੇ ਇਹ ਟੈਂਕੀ ਉੱਤੇ ਚੜ੍ਹਿਆ ਹੋਇਆ ਹੈ। ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਟੈਂਕੀ ਦੀ ਹਾਲਤ ਆ ਜਿਹੜੀ ਉਹ ਵੀ ਕਾਫੀ ਜ਼ਿਆਦਾ ਖਸਤਾ ਹਾਲ ਹੈ। ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਉਚਾਈ ਦੇ ਉੱਤੇ ਇਹ ਬਿਨਾਂ ਕਿਸੇ ਸੇਫਟੀ ਤੋਂ ਮੁਲਾਜ਼ਮ ਆ ਜਿਹੜਾ ਉਹ ਬੈਠਿਆ ਹੈ ਅਤੇ ਉਸ ਦੇ ਕੋਲ ਇੱਕ ਬੋਤਲ ਵੀ ਪਈ ਹੈ। ਟੈਂਕੀ ਤੇ ਤੁਸੀਂ ਦੇਖੋ ਕਿ ਪਾਣੀ ਆ ਜਿਹੜਾ ਉਹ ਲੀਕ ਹੋ ਰਿਹਾ ਹੈ ਅਤੇ ਅੱਗੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਲਬ ਆ ਜਿਹੜੀ ਉਹ ਵੀ ਪੌੜੀਆਂ ਦੇ ਉੱਤੇ ਜੰਮੀ ਹੋਈ ਹੈ। ਉਸ ਕੰਡਕਟਰ ਦੇ ਵਾਸਤੇ ਇਸ ਮੁਲਾਜ਼ਮ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਪੀਆਰਟੀਸੀ ਦੀ ਜਿਹੜੀ ਇਹ ਯੂਨੀਅਨ ਆ, ਜਿਹੜਾ ਇਹ ਕੱਚਾ ਮੁਲਾਜ਼ਮ ਉੱਪਰ ਚੜ੍ਹਿਆ ਹੋਇਆ ਏ, ਤਾਂ ਇਸ ਦੇ ਜਿਹੜੇ ਸਾਥੀ ਨੇ ਉਹ ਵੀ ਥੱਲੇ ਮੌਜੂਦ ਨੇ। ਤੁਸੀਂ ਦੇਖੋ ਕਿ ਟੈਂਕੀ ਦਾ ਹਾਲ ਆ ਜਿਹੜਾ ਉਹ ਕਿ ਕਾਫੀ ਜ਼ਿਆਦਾ ਖਸਤਾ ਹਾਲ ਹੈ ਅਤੇ ਨਾਲ ਹੀ ਜਿਸ ਥਾਂ ਤੋਂ ਇਹ ਚੜ੍ਹਿਆ, ਤੁਸੀਂ ਦੇਖੋ ਕਿ ਇੱਥੇ ਤਾਰਾਂ ਵਗੈਰਾ ਨੇ ਜਿਹੜੀਆਂ ਉਹ ਲਾਈਆਂ ਹੋਈਆਂ ਸੀ, ਤਾਂ ਇਹ ਤਾਰਾਂ ਪਾਰ ਕਰਕੇ ਇਹ ਮੁਲਾਜ਼ਮ ਆ ਜਿਹੜਾ ਉਹ ਉੱਪਰ ਚੜ੍ਹਿਆ ਏ, ਰਸਤਾ ਇੱਥੇ ਰੋਕਿਆ ਹੋਣਾ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇਹ ਮੁਲਾਜ਼ਮ ਟੈਂਕੀ ਤੇ ਚੜ੍ਹ ਗਿਆ ਏ। ਮੁਲਾਜ਼ਮ ਦੀ ਜਾਨ ਨੂੰ ਖਤਰੇ ਵਿੱਚ ਦੇਖਦੇ ਹੋਏ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਏ। ਨਾਲ ਹੀ ਇੱਥੋਂ ਜਿਹੜੇ ਪੀਆਰਟੀਸੀ ਦੀ ਮੈਨੇਜਮੈਂਟ ਆ, ਉਸ ਦੇ ਵੱਲੋਂ ਵੀ ਇਸ ਮੁਲਾਜ਼ਮ ਦੇ ਨਾਲ, ਇਸ ਦੇ ਸਾਥੀਆਂ ਨਾਲ ਗੱਲਬਾਤ ਕਰਕੇ ਮਸਲਾ ਸੁਲਝਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਬਾਅਦ ਦੇ ਵਿੱਚ ਤੁਹਾਨੂੰ ਪੂਰਾ ਦਿਖਾਵਾਂਗੇ ਕਿ ਇਸ ਪੂਰੇ ਮੈਟਰ ਬਾਰੇ, ਇਸ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਇਸ ਦੇ ਸਾਥੀਆਂ ਦਾ, ਕੀ ਕੁਝ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ ਅਤੇ ਕੀ ਕੁਝ ਕਹਿਣਾ ਹੈ ਪੀਆਰਟੀਸੀ ਦੀ ਮੈਨੇਜਮੈਂਟ ਦਾ। ਫਿਲਹਾਲ ਦਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਇਹ ਮੁਲਾਜ਼ਮ ਆ ਜਿਹੜਾ ਉਹ ਪ੍ਰਦਰਸ਼ਨ ਕਰਦੇ ਹੋਏ ਟੈਂਕੀ ਦੇ ਉੱਤੇ ਚੜ੍ਹ ਗਿਆ ਏ ਅਤੇ ਮੁਲਾਜ਼ਮ ਨੂੰ ਨੌਕਰੀ ਵਿੱਚੋਂ ਕੱਢੇ ਜਾਣ ਦੇ ਖਿਲਾਫ ਇਸ ਦੇ ਵੱਲੋਂ ਆਪਣਾ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ ਟੀਵੀ ਐਨ ਆਰ ਆਈ ਲਈ ਪਟਿਆਲਾ ਤੋਂ।